ਕੈਸੇ ਹੋ, ਕਿਵੇਂ ਹੋ ਸਾਰੇ, ਹਨਾ? ਤੇ ਲੋ ਜੀ, ਆਪਾਂ ਹੋ ਗਏ ਆ ਰੈਡੀ, ਬੱਚੇ ਵੀ ਮੇਰੇ ਰੈਡੀ ਆ ਔਰ ਬਬਜੋਤ ਕੇ ਪਾਪਾ ਗਏ ਆ ਏਟੀਐਮ ਲੈ ਕੇ, ਮਤਲਬ ਏਟੀਐਮ ਪੈਸੇ ਕਢਵਾਉਣ ਗਏ ਆ ਔਰ ਜਸਟ ਅਸੀਂ ਬੈਠੇ ਆ ਗੱਡੀ 'ਚ ਔਰ ਅਸੀਂ ਜਾ ਰਹੇ ਹਾਂ ਜੀ ਫਿਲਮ ਦੇਖਣ। ਪਤਾ ਨਹੀਂ ਫਿਲਮ ਕਿਹੜੀ ਹੈ, ਮੈਨੂੰ ਪਤਾ ਨਹੀਂ ਹੈਗਾ। ਅਸੀਂ ਜਾ ਰਹੇ ਹਾਂ ਚੰਡੀਗੜ੍ਹ ਕੋਸਮੋ।
ਸੌਕਣ ਸੌਕਣੇ।
ਸੋਕਣ ਸੋਕਣੇ ਟੂ, ਹਾਂ, ਸੋਕਣ ਸੋਕਣੇ ਟੂ ਜਾ ਰਹੇ ਹਾਂ ਸ਼ਾਇਦ।
फ्रेंड्स, हम जा रहे हैं Cosmo mall.
हाँ। Cosmo mall.
और चंडीगढ़ और जीरकपुर के बीच में आता है। वहाँ पे हम थोड़ा गेम खेलेंगे गेम जोन में।
Yes. गेम जोन में जो जो बच्चे गए, छुट्टियां हो गया ना, जोत ने सलाह बनाई है, कहती पापा बोर हो रहे हैं, किती लेके जाओ, किती लेके जाओ, है ना। वैसे कहीं भी जाने की सलाह नहीं थी भी गर्मी है, क्या करना है ना, लेकिन ਤੁਹਾਨੂੰ ਪਤਾ ਹੀ ਹੈ ਕਿ ਬੱਚੇ ਰੁਕਦੇ ਨਹੀਂ ਹੈ, ਪਾਪਾ ਲੈ ਕੇ ਚਲੋ, ਪਾਪਾ ਲੈ ਕੇ ਚਲੋ। ਤੇ ਫਿਰ ਬੱਚਿਆਂ ਦੇ ਨਾਲ ਮੰਮੀ ਦਾ ਜ਼ਰੂਰੀ ਹੈ, ਹਨਾ। ਤੇ ਫਿਰ ਆਪਾਂ ਇਹ ਵੀ ਫਟਾਫਟ ਕੱਪੜੇ ਪਾ ਲਏ, ਰੈਡੀ ਸ਼ੇਡੀ ਹੋ ਗਏ। ਚਲੋ ਜੀ, ਆਪਾਂ ਵੀ ਆ ਗਏ। ਤੇ ਅੱਜ ਮੈਂ ਪਾਈ ਆਪਣੇ ਇਹ ਵਾਲੇ ਕੱਪੜੇ, ਕੰਫਰਟੇਬਲ ਹੈ, ਗਰਮੀ ਦਾ ਠੀਕ ਆ।
काम करना।
हाँ, ये सिरना ही अभी दिया दोनों, ਹਲੇ ਮੈਂ ਤੇਲ ਲਾਉਣਾ ਜਾ ਕੇ। क्या?
स्कूल का काम करना पड़ेगा।
स्कूल का काम आके करना बेटा, चार के बजे, पाँच बजे। अगर आज लेट हो गए तो कल ਨੂੰ कर लियो। वैसे तो थोड़ा ही है काम, ज्यादा नहीं है। तो हम खड़े हैं ਬਰਵਾਲਾ ਸ਼ਹਿਰ, ਬਰਵਾਲਾ ਹੀ ਹੈ ਇਹ ਸਾਡਾ ਸ਼ਹਿਰ ਹੈ ਇਹ, ਜਿੱਥੇ ਅਸੀਂ ਰਹਿੰਦੇ ਆ। ਹੋ ਗਏ ਖੁੱਲਾ ਥਾ, ਸੰਡੇ ਨੂੰ ਵੀ ਖੁੱਲਾ ਹੋਣਾ ਇਹ ਤਾਂ, ਜਦ ਮਰਜ਼ੀ ਚੌਵੀ ਘੰਟੇ। ਜੋਤ ਔਰ ਰੂਪ ਨੂੰ ਲੱਗ ਗਈ ਭੁੱਖ ਤੇ ਇਹ ਆਏ ਬਰਗਰ ਕਿੰਗ ਕੇ ਵਿੱਚ, तो यहाँ पे खाएंगे बर्गर। यहीं पे रहने दो ਗੱਡੀ में, ਅੰਦਰ ਜਾਣਾ।
ਅੰਦਰ ਜਾਊਂਗਾ।
ਔਰ ਭਵਜੋਤ, ਤੈਂ ਵੀ ਖਾਣਾ? ਰੂਪ, ਭੁੱਖ ਲੱਗੀ ਹੈ? ਰੂਪ ਕਹਿੰਦੀ ਪਾਪਾ ਮੈਨੂੰ ਭੁੱਖ ਲੱਗ ਗਈ। ਪਤਾ ਕਿਆ ਹੋਇਆ, ਰੂਪ ਨੇ ਨਾ ਸਵੇਰੇ ਰੋਟੀ ਨਹੀਂ ਖਾਈ, ਨਾ ਜੋਤ ਨੇ ਖਾਈ ਹੈ।
ਤਾਂ ਹੀ ਨੀਂਦ ਆ ਰਹੀ ਹੈ।
ਉਹ ਤਾਂ ਹੀ ਨੀਂਦ ਆ ਰਹੀ ਹੈ, ਖਾਲੀ ਪੇਟ ਆ, ਨੀਂਦ ਤੋਂ ਆਣੀ ਹੋਇਆ ਪੁੱਤ।
ਚਲੋ।
ਹੁਣ ਖਾ ਲੈ, ਉਤਰ ਗਿਆ, ਚੱਲ। रुको, तो ये आई है भवजोत रू, चलो। तो जा रहे हैं जी बर्गर किंग में फाइनली। तो ਲੋ ਜੀ, ਆ ਗਏ ਆਪਾਂ ਕਿੰਗ ਬਰਗਰ ਦੇ ਵਿੱਚ। ਇਹ ਹੈ ਜੀ ਕਿੰਗ ਬਰਗਰ, ਜਿੱਥੇ ਕਿ ਬਰਗਰ ਸਪੈਸ਼ਲ ਬਣਦੇ ਆ ਉਰੇ ਚੰਡੀਗੜ੍ਹ ਦੇ ਵਿੱਚ ਹੈ, ਜੀਰਕਪੁਰ ਦੇ ਵਿੱਚ। ਤੇ ਬੈ- ਅ, ਬੈਠੇ ਆ ਅਸੀਂ, ਆਰਡਰ ਹੋਏ ਆ ਜੀ ਬਰਗਰ ਐਂਡ ਫ੍ਰੈਂਚ ਫਰਾਈਜ਼ ਬੱਚਿਆਂ ਦੇ ਲਈ। ਤੇ ਫਿਲਹਾਲ ਪਹਿਲੇ ਪੇਟ ਪੂਜਾ, ਉਸਕੇ ਬਾਅਦ ਕਾਮ ਦੂਜਾ, ਹੈ ਨਾ। ਤੋ ਲੋ ਜੀ, ਸਾਡਾ ਆਰਡਰ ਬਸ ਜਸਟ ਪਹੁੰਚਣ ਵਾਲਾ ਹੈ ਜੀ, ਪਹੁੰਚ ਚੁੱਕਿਆ ਜੀ ਆਰਡਰ। ਤੇ ਕੋਲਡ ਡਰਿੰਕ ਹੈ ਔਰ French fries and king burger ਤਾਂ ਤੁਸੀਂ ਪਤਾ ਹੀ ਹੈ, ਫੇਮਸ ਹੈ। ਸਾਡੇ ਕੋਲ ਬਰਗਰ ਆ ਚੁੱਕੇ ਆ, ਸਪੈਸ਼ਲ ਬਰਗਰ ਹੁੰਦੇ ਆ ਜੀ ਉਰੇ, ਕੋਈ ਮਿਲਾਵਟ ਨਹੀਂ ਹੁੰਦੀ। ਤੇ ਰੂਪੈਂਚਲ ਤਾਂ ਆਪਣੇ ਫ੍ਰੈਂਚ ਫਰਾਈਜ਼ ਖਾਂਦੇ ਆ, ਤੁਹਾਨੂੰ ਪਤਾ ਕਿ ਬੱਚਿਆਂ ਨੂੰ ਫ੍ਰੈਂਚ ਫਰਾਈਜ਼ ਪਸੰਦ ਹੁੰਦੇ ਆ। ਤੇ ਮੈਂ ਤੇ ਜੋਤ ਨੇ ਲਿਆ ਬਰਗਰ, ਬਵਜੋਤ ਦੇ ਪਾਪਾ ਨੇ ਵੀ ਆਪਣੇ ਫ੍ਰੈਂਚ ਫਰਾਈਜ਼ ਖਾਈ ਹੈ।
ਬਰਗਰ ਕਿੰਗ ਮਾ ਕਰਿਆ ਸੀ ਇੰਜੋਏ, ਉੱਥੇ ਖਾਇਆ ਬਰਗਰ, ਟੈਕਸ ਢਿੱਡ ਭਰ ਲਿਆ, ਬੈਠ ਗਏ ਅੰਦਰ ਚੋਰ ਦੋ ਜਣੇ ਆਪਣੀ ਆਪਣੀ ਲੈ ਕੇ ਪਾ।
<laughs> ਹਾਂ, ਬਰਗਰ ਖਾਏ ਹੈ। ਚੱਲ ਪਹਿਲਾਂ ਗਰਮ ਕਰੀਏ। ਹਾਈ, ਇਸਕੀ ਤਾਂ ਉਹ ਆ ਗਈਆਂ ਪੱਤੀਆਂ ਜੀ ਅੰਦਰ ਆ ਗਈਆਂ। ਲੋ ਜੀ, ਬਰਗਰ ਕਿੰਗ ਕੇ ਵਿੱਚ ਅਸੀਂ ਖਾਇਆ ਬਰਗਰ ਔਰ ਫ੍ਰੈਂਚ ਫਰਾਈਜ਼, ਤੇ ਬਾਕੀ ਇਹ ਬੱਚੇ ਲਿਆਏ ਆਪਣਾ ਕੋਕਾ ਕੋਲਾ, ਅੰਦਰ ਪੀ ਰਹੇ ਆ।
नहीं, रूपे भी आया नहीं दोबारा।
ਤੇ ਚਲੋ ਜੀ, ਚੱਲਦੇ ਆ ਹੁਣ ਆਪਾਂ ਅੱਗੇ, ਅੱਗੇ ਦੇਖਦੇ ਆ ਕਿਆ ਕੁਛ ਹੈ। ਲੋ ਜੀ, ਆਪਾਂ ਆ ਗਏ ਕੋਸਮੋ ਮਾਲ ਕੇ ਵਿੱਚ। ਕੋਸਮੋ ਹੈ, ਰੂਪ ਜੋਤ ਲੈ ਕੇ ਆਈ ਹੈ। ਪਹਿਲਾਂ ਵੀ ਅਸੀਂ ਇੱਕ ਵਾਰ ਆ ਚੁੱਕੇ ਹੋਰੇ, ਦੂਸਰੀ ਵਾਰ ਜਾ ਰਹੇ ਆ ਹੁਣ, ਲੇਕਿਨ ਮੋਸਟਲੀ ਆਪਾਂ ਢਿੱਲੋਂ ਪਲਾਜ਼ਾ ਦੇ ਵਿੱਚ ਜਾਂਦੇ ਹੁੰਨੇ ਆ ਵੈਸੇ। ਤੋਂ ਅੱਜ ਆਪਾਂ ਜਾ ਰਹੇ ਆ ਕੋਸਮੋ ਕੇ ਵਿੱਚ ਫਿਲਮ ਦੇਖਣ। ਲੋ ਜੀ, ਆਪਾਂ ਆ ਗਏ ਕੋਸਮੋ।
बाहर नु आएगी।
क्या देखेगी?
ये लिफ्ट चलेगी, सारा मॉल दिखागा।
ਬਣਾ ਲੈ।
अभी तो चली भी नहीं, चलेगी ना अभी तो।
ਸੁਣ ਲਾ ਨਹੀਂ।
ना सुना
हाँ, ਲੋ ਜੀ, ਆਪਾਂ ਆ ਗਏ ਲਿਫਟ ਕੇ ਵਿੱਚ, ਚੱਲਦੇ ਆ ਹੁਣ ਅੱਗੇ ਨੂੰ। ਚੱਲੀਏ ਰੂਪ?
ये क्या हुआ?
चल भाई।
ਓਹੋ, ਬੰਦ ਹੈ ਮੈਨੂੰ ਲੱਗਦਾ।
ओवरलोड हो जाती है। ओवरलोड हो जाती।
ओवरलोड हो गई।
दूसरा वाली नहीं होती, ओवरलोड ही हो जाती।
ਇਹ ਵੀ ਹੈ। अच्छा, हाँ, अब चली है।
बेकार फिर तो ना।
हाँ, किसी रास्ते के बीच भी ना रुक जाए, ओवर होगी। लो जी, पहुंच चुके हैं हम मॉल। यस, चलते हैं बाहर।
ਗਰਾਊਂਡ ਤੇ।
ਲੋ ਜੀ, ਫਾਈਨਲੀ ਕੋਸਮੋ ਮਾਲ ਕੇ ਵਿੱਚ ਪਹੁੰਚ ਚੁੱਕੇ ਹਾਂ। ਮੈਂ ਕਹਿ ਰਹੀ ਕਿਤੇ ਵਿੱਕੀ ਆ ਉਹ ਜਿਹੜਾ ਜਾ ਰਿਹਾ ਪਿੱਛੇ ਤੇ, ਵਿੱਕੀ ਲੱਗ ਰਿਹਾ ਤਾਂ ਮੈਂ ਵੀ ਜਾ।
ਮੈਂ ਪਹਿਲਾਂ ਵਾਸ਼ਰੂਮ
तो फाइनली ਅਸੀਂ ਪਹੁੰਚ ਗਏ ਹਾਂ ਕੋਸਮੋ ਕੋਸਮੋ ਮਾਲ ਕੇ ਵਿੱਚ ਔਰ ਅ, ਪਹਿਲੀ ਵਾਰ ਆਈ ਹਾਂ। तो ਮੈਂ ਤਾਂ ਦੋ ਤਿੰਨ, ਇੱਕ ਨਹੀਂ, ਦੂਸਰੀ ਵਾਰ ਆਈ ਹਾਂ। ਇੱਕ ਵਾਰ ਪਹਿਲਾਂ ਵੀ ਆ ਗਏ ਜੋਤ ਆਪਾਂ, ਹਨਾ? ਹਾਂ, ਗੇਮ ਜ਼ੋਨ ਵੀ ਹੈ और ਜੋਤ ਵੀ ਜਾ ਰਹੀ ਹੈ, ਮੈਂ ਵੀ ਹਾਂ। तो गेम जोन भी खेलना जोत ने। तो ये बहुत बड़ा है, यानी आप भी कहीं भी घूमना ना तो आप आ सकते हो यहाँ पे। बहुत अच्छा है कोस्मो मॉल चंडीगढ़ में। तो फिलहाल गेम भी है यहाँ बच्चों के लिए, एंटरटेनमेंट बहुत अच्छा है। तो फिलहाल आप देख सकते हो ना। कहाँ? तो ये गेम्स हैं बच्चों के लिए, ਬਹੁਤ ਵਧੀਆ ਗੇਮ ਹੈ ਉਰੇ।
ਤੋ ਲੋ ਜੀ, ਏਡਾ ਵੱਡਾ ਮਾਲ ਹੈ ਨਾ ਉਰੇ, ਜੇ ਤੁਸੀਂ ਆਓਗੇ ਤਾਂ ਜ਼ਰੂਰ ਵਿਜ਼ਿਟ ਕਰਕੇ ਜਾਇਓ।
ਤੁਸੀਂ ਜੋ ਮਰਜ਼ੀ ਖਰੀਦਣਾ ਨਾ, ਤੁਹਾਨੂੰ ਸਾਰੀ ਚੀਜ਼ ਅਵੇਲੇਬਲ ਹੈ ਉਰੇ, ਸਾਰੀ ਚੀਜ਼ ਮਿਲਣੀ ਆ ਤੁਹਾਨੂੰ।
ਚੰਡੀਗੜ੍ਹ ਦੇ ਵਿੱਚ ਬਹੁਤ ਫੇਮਸ ਹੈ ਜੀ ਇਹ ਕੋਸਮੋ ਮਾਲ।
ਬਹੁਤ ਅੱਛਾ ਮਾਲ ਹੈ ਕੋਸਮੋ ਕੇ ਵਿੱਚ।
ਤੁਸੀਂ ਸਾਰੇ ਜਣੇ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ ਤੇ ਬੱਚਿਆਂ ਦੇ ਲਈ ਜੋ ਉਰੇ ਗੇਮ ਹੈ ਨਾ, ਬਹੁਤ ਸੱਚੀ ਕਿਆ ਦੱਸੂ ਮੈਂ ਤੁਹਾਨੂੰ, ਬਹੁਤ ਵਧੀਆ ਗੇਮਸ ਹੈ।
ਅਸੀਂ ਪਹਿਲਾਂ ਵੀ ਆਏ ਹਾਂ, ਸਾਹਮਣੇ ਡੋਮੀਨੋਜ਼ ਹੈ।
ਤੋ ਇੱਧਰ ਹੈ ਜੀ ਲਿਫਟ ਕੇ ਨਜ਼ਾਰੇ। ਤੁਹਾਨੂੰ ਪਤਾ ਹੀ ਹੈ, ਮਾਲ ਜਾਂਦੇ ਆ ਜਾਂ ਫਿਰ ਦੂਜੇ ਵਾਲੀ ਲਿਫਟ ਦੇ ਨਜ਼ਾਰੇ ਹੁੰਦੇ ਆ ਜਾਂ ਇਹ ਵਾਲੀ ਲਿਫਟ ਦੇ, ਹਨਾ। ਤੇ ਜੋਤ ਨੇ ਤਾਂ ਨਾ ਸੱਚੀ ਇੰਨੇ ਨਜ਼ਾਰੇ ਲਏ ਆ, ਜੋਤ ਬਾਰ-ਬਾਰ ਚੜ ਰਹੀ ਤੀ ਔਰ ਉਤਰ ਰਹੀ ਤੀ, ਹਨਾ। ਤੇ ਰੁਪੈਂਜਲ ਗਿਰ ਗਈ ਤੀ ਉਰੇ, ਰੁਪੈਂਜਲ ਤੋਂ ਇੱਕਦਮ ਪੈਰ ਨਹੀਂ ਰੱਖਿਆ ਗਿਆ, ਫਟਾਫਟ ਖਿੱਚੀ ਮੈਂ ਰੁਪੈਂਜਲ। ਬਹੁਤ ਜ਼ਿਆਦਾ ਹਾਦਸਾ ਹੋਣ ਤੋਂ ਬੱਚ ਗਿਆ, ਲੇਕਿਨ ਰੂਪ ਮੈਂ ਖਿੱਚ ਲਈ ਤੀ ਕਿਉਂਕਿ ਰੂਪ ਤੋਂ ਚੜ ਨਹੀਂ ਹੋਇਆ ਤਾਂ। ਚਲੋ ਜੀ, ਉੱਪਰ ਆ ਗਏ ਅਸੀਂ। ਹਾਂ ਹੈ ਬਾਕੀ ਬਹੁਤ ਵਧੀਆ। ਕਿੱਧਰ ਹੈ? ਲੇਡੀਜ਼ ਵੀ ਹੈ।
ਉੱਪਰ ਗੇਮ ਜ਼ੋਨ ਹੈ।
ਆਜਾ, ਹੈ ਹੀ ਉਧਰ। ਰੁਪੈਂਜਲ ਜਾ ਰਹੀ ਹੈ ਥੋੜੀ। तो जस्ट यहाँ के वॉशरूम ਵੀ ਇੰਨੇ ਵਧੀਆ ਸਾਫ਼ ਹੈ ਨਾ, ਕਲੀਨ ਹੈ ਨਾ, ਸੱਚੀ ਇੰਨੇ ਤਾਂ ਘਰ ਕੇ ਵਿੱਚ ਵੀ ਨਹੀਂ ਹੁੰਦੇ ਹੈਗੇ ਜਿੰਨੇ ਉਰੇ ਵਾਸ਼ਰੂਮ ਕਲੀਨ ਐਂਡ ਸਾਫ਼ ਹੈ ਔਰ ਬਹੁਤ ਜ਼ਿਆਦਾ ਸਫਾਈ ਹੈ ਕੋਸਮੋ ਦੇ ਵਿੱਚ। ਚੱਲਦੇ ਹਾਂ ਬਾਹਰ ਹੁਣ ਆਪਾਂ ਤੇ ਜਸਟ ਨਿਕਲਦੇ ਹਾਂ ਬਾਹਰ। ਪਾਪਾ ਦੇਖ ਲਓ, ਵਾਸ਼ਰੂਮ ਗਏ ਤੇ। ਚਲੋ ਬਾਹਰ ਚਲੋ। ਉਹ ਖੜੇ ਆ ਬਾਵਜੂਦ ਕੇ ਪਾਪਾ, ਅਸੀਂ ਦੇਖ ਰਹੇ ਹਾਂ ਕਿ ਨੀਚੇ ਆ। तो ਫਿਲਹਾਲ ਉੱਪਰ ਜਾਣਾ ਪੈਣਾ ਹੋਰ। ਰੁਕ ਜਾ, ਮੈਂ ਚੜਾਉਂਗੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਚੜਾਉਂਗੀ। ਲੋ ਜੀ, ਤੋ ਲੋ ਜੀ, ਇੱਧਰ ਪਹੁੰਚ ਚੁੱਕੇ ਆ ਆਪਾਂ ਮਾਲ ਦੇ ਵਿੱਚ ਔਰ ਹੁਣ ਜਾਣਾ ਜੀ ਆਪਾਂ ਨੇ ਗੇਮ ਜ਼ੋਨ, ਯਾਨੀ ਕਿ ਬੱਚੇ ਕਹਿੰਦੇ ਕਿ ਅਸੀਂ ਗੇਮ ਖੇਡਣੀ ਆ ਤੇ ਹੁਣ ਅਸੀਂ ਬੱਚਿਆਂ ਨੂੰ ਗੇਮ ਜ਼ੋਨ ਦੇ ਅੰਦਰ ਲੈ ਕੇ ਜਾਵਾਂਗੇ। ਸਿਟੀ ਆਫ ਗੇਮਸ ਹੈ ਇਹ ਤੇ ਬਹੱਤਰ ਸ਼ੇਡਸ ਹੈ ਇਹਦੇ ਵਿੱਚ। ਤੇ ਦੇਖਦੇ ਹਾਂ ਜੀ, ਗੇਮ ਦੇ ਪੂਰਾ ਕੰਬੋ ਮਿਲਦਾ ਉਰੇ ਪੰਦਰਾਂ ਸੌ ਦੇ ਸੌ ਰੁਪਏ ਦੇ ਵਿੱਚ ਤੁਹਾਨੂੰ ਇੱਕ ਕਹਿੰਦੇ ਆ ਨਾ ਕਿ ਉਹ ਏਟੀਐਮ ਮਿਲੂਗਾ ਤੇ ਉਹ ਏਟੀਐਮ ਆਪਾਂ ਨੂੰ ਪੰਦਰਾਂ ਸੌ ਦੇ ਵਿੱਚ ਮਿਲੂਗਾ। ਤੇ ਉਹ ਤੋਂ ਬਾਅਦ ਬੱਚਿਆਂ ਨੇ ਜੋ ਗੇਮ ਖੇਲਣੀ ਆਪਾਂ ਨੂੰ ਪੰਦਰਾਂ ਸੌ ਰੁਪਏ ਕੰਪਲੀਟ ਕਰਨਾ ਹੈ। ਤੇ ਕੋਈ ਗੇਮ ਤਿੰਨ ਸੌ ਦੀ ਹੈ, ਕੋਈ ਦੋ ਸੌ ਦੀ ਹੈ, ਇਦਾਂ ਟਿਕਟ ਹੈ। ਤੁਹਾਨੂੰ ਪੰਦਰਾਂ ਸੌ ਰੁਪਏ ਦੇ ਵਿੱਚ ਤੁਸੀਂ ਜਿਹੜੀ ਜਿਹੜੀ ਗੇਮ ਖੇਡਣੀ ਹੈ, ਉਹ ਤੁਹਾਡਾ ਏਟੀਐਮ ਪੇ ਹੋਈ ਜਾਊਗਾ ਤੇ ਤੁਸੀਂ ਆਪਣੀ ਗੇਮ ਖੇਡੀ ਚੱਲਿਓ, ਹਨਾ। ਤੇ ਇਹ ਵਾਲੀ ਗੇਮ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ ਜਿਹੜੀ ਇੱਧਰ ਬੋਲਿੰਗ ਵਾਲੀ ਹੈ, ਜੋ ਬੋਲਿੰਗ ਹੁੰਦੀ ਹੈ ਨਾ, ਇਹ ਬੋਟਲਸ ਵਗੈਰਾ ਗੇਰਨੀਆਂ ਹੁੰਦੀਆਂ, ਮੈਨੂੰ ਬਹੁਤ ਵਧੀਆ ਲੱਗਦੀ ਹੈ ਗੇਮ। ਔਰ ਬੱਚਿਆਂ ਨੇ ਫੁੱਲ ਮਸਤੀ ਮਾਰੀ ਹੈ ਜੀ ਅੰਦਰ ਗੇਮ ਦੇ, ਵਾਕਈ ਬਹੁਤ ਵਧੀਆ ਚੀਜ਼ ਬਣੀ ਹੋਈ ਹੈ। ਤੇ ਰੁਪੈਂਜਲ ਬਹੁਤ ਜ਼ਿਆਦਾ ਮਸਤੀ ਕਰ ਰਹੀ ਸੀ। ਔਰ ਇੱਧਰ ਕਾਊਂਟਰ ਦੇ ਉੱਪਰ ਅਸੀਂ ਪੰਦਰਾਂ ਸੌ ਰੁਪਏ ਜਮ੍ਹਾਂ ਕਰਾਏ ਹੈ ਤੇ ਸਾਨੂੰ ਮਿਲਿਆ ਇੱਕ ਏਟੀਐਮ। ਏਟੀਐਮ ਤੁਸੀਂ ਲੈ ਲਓ ਔਰ ਤੁਸੀਂ ਜਿਹੜੀ ਜਿਹੜੀ ਗੇਮ ਖੇਡਣੀ ਹੈ ਤੁਸੀਂ ਖੇਡ ਸਕਦੇ ਹੋ ਤੇ ਏਟੀਐਮ ਦੇ ਵਿੱਚੋਂ ਤੁਹਾਡੇ ਪੇ ਹੋਈ ਜਾਣੇ ਆ ਪੈਸੇ। ਤੇ ਭਵਜੋਤ ਨੇ ਸਭ ਤੋਂ ਪਹਿਲਾਂ ਖੇਡੀ ਹੈ ਜੀ ਇਹ ਵਾਲੀ ਗੇਮ, ਰਾਈਡ ਵਾਲੀ। ਤੇ ਇਹ ਵਾਲੀ ਗੇਮ ਦੇਖੋ ਕਾਰਡ ਦੇ ਰਹੀ ਹੈ, ਇਹ ਕਾਰਡ ਇਹਦੇ ਕੋਲ ਤਾਂ ਇਹ ਇਹਦੇ ਵਿੱਚੋਂ ਪੈਸੇ ਕੱਟੀ ਜਾਂਦੇ ਆ ਜਿਹੜੀ ਵੀ ਤੁਸੀਂ ਗੇਮ ਖੇਡਣੀ ਹੈ, ਹਨਾ। ਤੇ ਜੋਤ ਨੂੰ ਬੜਾ ਮਜ਼ਾ ਆ ਰਿਹਾ ਤਾਂ ਬਿਲਕੁਲ ਮੌਜਾਂ ਮਸਤੀ। ਤੇ ਕਹਿੰਦੇ ਆ ਨਾ ਕਿ ਆਪਾਂ ਬੱਚਿਆਂ ਲਈ ਕਰ ਰਹੇ ਆ ਹਨਾ ਸਭ ਕੁਝ, ਹੋਰ ਕਿਹਦੇ ਲਈ ਕਰਦੇ ਆ। ਤੇ ਚਲੋ ਬੱਚਿਆਂ ਦੀ ਵੀ ਇੰਟਰਟੇਨਮੈਂਟ ਹੋ ਗਿਆ, ਕਿਉਂਕਿ ਗਰਮੀ ਬਹੁਤ ਹੈ, ਕਿਤੇ ਰਿਸ਼ਤੇਦਾਰਾਂ ਦੇ ਕੋਲ ਤਾਂ ਆਪਾਂ ਨਹੀਂ ਗਏ ਛੁੱਟੀਆਂ 'ਚ, ਕਿਉਂਕਿ ਬਈ ਜਾਣ ਦਾ ਵੀ ਟਾਈਮ ਨਹੀਂ ਹੈਗਾ ਹਨਾ, ਕਿਉਂਕਿ ਗਰਮੀ ਹਰ ਪਾਸੇ ਗਰਮੀ ਹੈ, ਚਾਰੇ ਪਾਸੇ ਜਿੱਥੇ ਮਰਜ਼ੀ ਚਲੇ ਜਾਓ। ਤਾਂ ਅਸੀਂ ਸੋਚਿਆ ਵੀ ਇਸ ਵਾਰ ਕਿਤੇ ਨਹੀਂ ਘੁੰਮਣ ਜਾਂਦੇ, ਅਸੀਂ ਬੱਚਿਆਂ ਨੂੰ ਗੇਮ ਜ਼ੋਨ ਦੇ ਵਿੱਚ ਘੁਮਾ ਤਿਆ। ਔਰ ਬਾਕੀ ਗਰਮੀ ਬਹੁਤ ਹੈ ਬਈ, ਆਪਣੇ ਘਰ ਦੇ ਵਿੱਚ ਹੀ ਠੀਕ ਆ ਹਨਾ। ਤੇ ਇੰਨੀ ਵਧੀਆ ਗੇਮਸ ਹੈ ਨਾ ਔਰ ਇਹ ਬੱਚਿਆਂ ਦੇ ਲਈ। ਇਹ ਹੈ ਜੀ ਕੋਸਮੋ ਮਾਲ। ਕੋਸਮੋ ਮਾਲ ਹੈਗਾ ਇਹ ਜੀਰਕਪੁਰ ਦੇ ਵਿੱਚ, ਚੰਡੀਗੜ੍ਹ ਦੇ ਨਾਲ ਹੀ ਪੈਂਦਾ ਆ, ਚੰਡੀਗੜ੍ਹ ਦੇ ਵਿੱਚ ਹੀ ਕਹਿ ਲਓ ਤੁਸੀਂ ਹਨਾ, ਤੇ ਚੰਡੀਗੜ੍ਹ ਵੀ ਆਂਦਾ ਇਹ ਕੋਸਮੋ ਹੈ ਜੀ ਇਹ। ਤੇ ਉਰੇ ਹਥੌੜਾ ਮਾਰੂਗੀ ਜੋਤ, ਲੇਕਿਨ ਇਹ ਤੋਂ ਇੰਨੇ ਤੇਜ਼ ਨਹੀਂ ਵੱਜਿਆ, ਪਤਾ ਨਹੀਂ ਤਾਂ ਕਿਉਂ ਨਹੀਂ ਵੱਜਿਆ ਇਸ ਤੋਂ, ਬਹੁਤ ਭਾਰੀ ਹੁੰਦਾ ਇਹ ਵਾਲਾ। ਲੇਕਿਨ ਫਿਰ ਬਬਜੋਤ ਦੇ ਪਾਪਾ ਟਰਾਈ ਕਰੂੰਗੇ, ਦੋ ਵਾਰ ਤਾਂ ਇਹਨੇ ਕਰਿਆ ਬਬਜੋਤ ਨੇ, ਮਾਰ ਕੇ ਦੇਖ ਰਹੀ ਹੈ ਵੀ ਕਿ ਵੱਜੂਗਾ ਨਹੀਂ ਵੱਜੂਗਾ, ਫਿਰ ਬਬਜੋਤ ਦੇ ਪਾਪਾ ਟਰਾਈ ਕਰੂੰਗੇ। ਲੋ ਜੀ, ਜੋਤ ਤੋਂ ਤਾਂ ਵੱਜਿਆ ਨਹੀਂ, ਹੁਣ ਜੋਤ ਕੇ ਪਾਪਾ ਆ ਗਏ ਆ, ਐਂਟਰੀ ਮਾਰੀ ਆ ਜੋਤ ਕੇ ਪਾਪਾ ਨੇ ਕਿ ਮੈਂ ਮਾਰ ਕੇ ਦੇਖਦਾ ਆ। ਹੁਣ ਬਬਜੋਤ ਕੇ ਪਾਪਾ ਕੀ ਵਾਰੀ ਹੈ, ਤੇ ਹੁਣ ਦੇਖਦੇ ਆਂ ਵੀ ਸਰ ਤੋਂ ਵੱਜੂਗਾ ਜਾਂ ਨਹੀਂ ਵੱਜੂਗਾ। ਤੇ ਸਰ ਦੀ ਵਾਰੀ ਹੈ ਹੁਣ ਸਾਡੇ ਵਕੀਲ ਸਾਹਿਬ ਦੀ। ਵਾਓ, ਥੋੜਾ ਜ਼ੋਰ ਲਾਇਆ, ਵਧੀਆ ਜ਼ੋਰ ਲੱਗਿਆ। ਔਰ ਬਾਕੀ ਸਕੋਰ ਦੇਖੋ ਤੁਸੀਂ, ਦੋ ਸੌ ਵੀਹ ਆ ਗਏ ਆ ਤੇ ਅੱਛੇ ਸਕੋਰ ਆਏ ਆ ਬਬਜੋਤ ਤੋਂ, ਲੇਕਿਨ ਬਬਜੋਤ ਤੋਂ ਨਹੀਂ ਵੱਜਿਆ। ਤੇ ਇਹ ਵਾਲੀ ਗੇਮ ਸਾਡੀ ਓਵਰ ਹੋ ਗਈ, ਕਿਉਂਕਿ ਤਿੰਨ ਗੇਮ ਤਿੰਨ ਵਾਰੀ ਮਾਰਨੇ ਹੁੰਦੇ ਆ ਇਹ ਹਥੌੜੇ ਜੇ।
अब रूप की बारी है।
ਤੇ ਇਹਦੇ ਵਿੱਚ ਟੈਡੀ ਬੀਅਰ ਪਏ ਆ, ਇਹ ਟੈਡੀ ਬੀਅਰ ਦੀ ਗੇਮ ਹੈ। ਲੋ ਜੀ, ਉਸ ਤੋਂ ਬਾਅਦ ਆ ਗਈ ਆਪਣੀ ਕਾਰ ਰਾਈਡ ਦੀ ਬਾਰੀ ਹਨਾ। ਇਹ ਵੀ ਆਪਾਂ ਨੇ ਟਿਕਟ ਲੈਣੀ ਆ ਤੇ ਇਹਦੇ ਵਿੱਚ ਮੈਂ ਵੀ ਰਾਈਡ ਕਰਨਾ ਆ, ਬਬਜੋਤ ਨੇ ਵੀ ਔਰ ਰੂਪ ਨੇ ਵੀ। ਤੇ ਇਹ ਵਾਲੀ ਗੇਮ ਮੈਨੂੰ ਬਹੁਤ ਪਿਆਰੀ ਲੱਗੀ ਆ, ਸਭ ਤੋਂ ਵਧੀਆ ਮੈਨੂੰ ਇਹ ਵਾਲੀ ਗੇਮ ਵਧੀਆ ਲੱਗਦੀ ਆ। ਤੋ ਇਹ ਵਾਲੀ ਗੇਮ ਮੈਨੂੰ ਸਭ ਤੋਂ ਵਧੀਆ ਲੱਗਦੀ ਹੈ। ਔਰ ਲੋ ਜੀ, ਆਪਾਂ ਕਰਦੇ ਹਾਂ ਵਲੌਗ the and, ਤੇ ਅਗਲੇ ਵਲੌਗ ਦੇ ਵਿੱਚ ਤੁਸੀਂ ਜ਼ਰੂਰ ਦੇਖਿਓ ਕਿ ਕਿਹੜੀ ਕਿਹੜੀ ਗੇਮਾਂ ਤੀਆਂ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਹੋ ਜਾਂਦੀ, ਇਸ ਕਰਕੇ ਮੈਂ ਪਾਰਟਾਂ ਦੇ ਵਿੱਚ ਵੀਡੀਓ ਬਣਾਈ ਹੈ। ਤੁਸੀਂ ਨੈਕਸਟ ਵਲੌਗ ਦੇ ਵਿੱਚ ਦੇਖਿਓ ਜੀ ਹੋਰ ਆਪਾਂ ਨੇ ਕਿਆ ਕਿਆ ਦੇਖਿਆ ਚੰਡੀਗੜ੍ਹ ਕੋਸਮੋ ਮਾਲ ਦੇ ਵਿੱਚ। ਤੁਸੀਂ ਨੈਕਸਟ ਵਲੌਗ ਨੈਕਸਟ ਪਾਰਟ ਦੇ ਵਿੱਚ ਜ਼ਰੂਰ ਦੇਖਿਓ ਜੀ। Bye bye.